ਜਦੋਂ ਆਪਾਂ ਕੋਈ ਵੀ ਕੰਮ ਪਹਿਲੀ ਵਾਰੀ ਕਰਨਾ ਹੁੰਦਾ, ਆਪਣੇ ਮਨ 'ਚ ਇੱਕ ਸਵਾਲ ਆਪੇ ਜ਼ਰੂਰ ਆਉਂਦਾ ਕਿ ਯਾਰ, ਮੈਂ ਤਾਂ ਕਦੇ ਆਹ ਕੰਮ ਕੀਤਾ ਹੀ ਨਹੀਂ, ਮੈਨੂੰ ਤਾਂ ਕੋਈ ਨੌਲੇਜ ਹੀ ਨਹੀਂ, ਮੈਂ ਇਹ ਕੰਮ ਕਿਵੇਂ ਕਰੂੰਗਾ? ਪਰ ਜਿਵੇਂ ਜਿਵੇਂ ਆਪਾਂ ਉਹ ਕੰਮ ਸ਼ੁਰੂ ਕਰਦੇ ਜਾਂਦੇ ਹਾਂ, ਆਪਾਂ ਨੂੰ ਕਈ ਰਾਹ ਖੁੱਲ੍ਹਦੇ ਜਾਂਦੇ ਆ। ਜਿਵੇਂ ਅੱਜ ਐਗਜ਼ਾਮਪਲ ਦੇਵਾਂ, ਮੈਂ ਲੱਕੜ ਖਰੀਦਣੀ ਆ। ਮੈਨੂੰ ਕੱਲ੍ਹ ਤੱਕ ਕੁਛ ਨਹੀਂ ਸੀ ਪਤਾ ਕਿ ਕਿਹੜੀ ਲੱਕੜ ਹੁੰਦੀ ਆ, ਕਿਹੜੀ ਵਧੀਆ, ਕਿਹੜੀ ਨਹੀਂ ਵਧੀਆ। ਇੱਕੋ ਹੀ ਲੱਕੜ ਦਾ ਨਾਂ ਪਤਾ ਸੀਗਾ, ਸਾਗਵਾਨ ਦੀ ਲੱਕੜ। ਪਰ ਅੱਜ ਦੋ ਤਿੰਨ ਲੱਕੜਾਂ ਦੇ ਨਾਂ ਹੋਰ ਪਤਾ ਨੇ, ਯੈਲੋ ਮੋਰਿੰਡੀ, ਰਾਹੂ ਚਾਪ। ਰਾਹੂ ਚਾਪ ਲੱਕੜ ਕਹਿੰਦੇ ਬਹੁਤ ਵਧੀਆ, ਉਹਨੂੰ ਸਿਹੌਂਕ ਨਹੀਂ ਲੱਗਦੀ। ਅਸਲ ਅਮੀਰ ਉਹ ਨਹੀਂ ਹੈਗਾ ਜਿਹੜਾ ਰਾਤ ਨੂੰ ਬੈਂਕਾਂ 'ਚ ਲੱਖਾਂ ਕਰੋੜਾਂ ਰੁਪਈਆ ਲੈ ਕੇ ਜਾਂ ਸਰ੍ਹਾਣੇ ਥੱਲੇ ਨੋਟਾਂ ਦੀਆਂ ਗੁੱਟੀਆਂ ਰੱਖ ਕੇ ਸੌਂਦਾ ਹੋਵੇ। ਅਸਲ ਅਮੀਰ ਉਹ ਆ ਜਿਹੜਾ ਰਾਤ ਨੂੰ ਬਿਨਾਂ ਕਲੇਸ਼ ਤੋਂ ਤੇ ਸਵੇਰੇ ਹਲਕੀ ਸਮਾਈਲ ਨਾਲ ਉੱਠੇ। So welcome to channel guys, I hope everyone is doing great. ਅੱਜ ਦੇ ਮੁੱਖ ਸਮਾਚਾਰ ਇਹ ਆ, ਕੱਲ੍ਹ ਡਾਊਨ ਸੀਲਿੰਗ ਵਾਲੇ ਆਪਦੇ ਸਾਰੇ ਚੈਨਰ ਚੁਨਰ ਫਿੱਟ ਕਰ ਗਏ। ਅੱਜ ਆਪਾਂ ਪਿੰਡ ਜਾ ਕੇ ਪਵਾਉਣੀਆਂ ਨੇ ਬਿਜਲੀ ਵਾਲੀਆਂ ਤਾਰਾਂ, ਮਤਲਬ ਵਾਇਰਿੰਗ ਦਾ ਕੰਮ ਕਰਾਉਣਾ ਅੱਜ। ਤਾਂ ਹੀ ਸਵੇਰੇ ਸਾਝਰੇ ਸਾਝਰੇ ਉੱਠ ਕੇ ਮੈਂ ਇਕੱਲਾ ਹੀ ਚੱਲ ਪੜਾ ਹੂੰ। ਚੈਨਰ ਤਾਂ ਸਾਰੇ ਕਿਤੇ ਲੱਗ ਚੁੱਕੇ ਆ, ਪਰ ਹਲੇ ਬਿਜਲੀ ਵਾਲਾ ਬਾਈ ਆਇਆ ਨਹੀਂ। ਮੈਂ ਪਹਿਲਾਂ ਪਹੁੰਚ ਗਿਆ, ਹੁਣ ਉਹਦੀ ਵੇਟ ਕਰਦੇ ਆ ਤੇ ਜਦੋਂ ਆਉਂਦਾ ਫਿਰ ਦੇਖਦੇ ਆ।
ਵਸਿਆ ਬਾਜੇ ਸਭ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਤਿ ਰਾਜੀ ਭੁਖਾ ਸਭ ਗਵਾਈਆਂ। ਚਲ ਸਾਂਝ ਹੁਕਮ ਆਏ।
ਤਾਰਾਂ ਦਾ ਕੰਮ ਸਿਰੇ ਚੜ੍ਹਿਆ ਨਹੀਂ, ਲੌਬੀ 'ਚ ਰਹਿ ਗਈਆਂ, ਹਨੇਰਾ ਬਾਹਲਾ ਹੋ ਗਿਆ ਤੇ ਮੱਛਰ। ਸਵੇਰੇ ਹੋਊ ਹੁਣ। ਅੱਜ ਸਵੇਰ ਦਾ ਆਇਆ ਹੋਇਆ, ਹੁਣ ਟਾਈਮ ਸ਼ਾਮ ਦੇ 7:30 ਹੋ ਗਏ। ਅੱਜ ਸਾਰੇ ਮਿਸਤਰੀ ਆਏ ਹੋਏ ਸੀਗੇ, ਬਿਜਲੀ ਵਾਲਾ ਵੀ ਸੀਗਾ, ਡਾਊਨ ਸੀਲਿੰਗ ਵਾਲਾ ਵੀ ਸੀਗੇ ਤੇ ਉਦੋਂ ਬਾਅਦ ਚ ਲੱਕੜ ਵਾਲਾ ਬਾਈ ਵੀ ਆਇਆ ਸੀ। ਹੁਣ ਆਪਾਂ ਲੱਕੜ ਵੀ ਕੱਲ੍ਹ ਨੂੰ ਪਰਸੋਂ ਨੂੰ ਖਰੀਦਣੀ ਆ। ਹੁਣ ਥੋੜ੍ਹਾ ਜਿਹਾ ਯਾਰ ਹੰਭਲਾ ਮਾਰੀਏ, ਮਤਲਬ ਹੁਣ ਥੋੜ੍ਹਾ ਜਿਹੀ ਹਿੰਮਤ ਮਾਰੀਏ। ਨਹੀਂ ਨਾ ਯਾਰ, ਧਿਆਨ ਦੋ ਤਿੰਨ ਪਾਸੇ ਰਹਿੰਦਾ ਵਾ। ਜੇ ਬਾਹਰ ਅੰਦਰ ਜਾਵਾਂ ਤਾਂ ਵੀ ਘਰ ਦਾ ਧਿਆਨ ਹੁੰਦਾ ਵਾ। ਪਰ ਹਾਂ, ਜਿਹੜਾ ਮੈਂ ਤੁਹਾਨੂੰ ਟੂਰ ਕਿਹਾ ਹੋਇਆ, ਕੋਸ਼ਿਸ਼ ਕਰੂੰਗਾ ਕਿ ਉਹ ਤਾਂ ਕੱਢ ਆਈਏ। ਜੇ ਨਾ ਟਾਈਮ ਮਿਲਿਆ ਫਿਰ ਪਤਾ ਨਹੀਂ, ਕਿਉਂਕਿ ਘਰ ਦੇ ਕੰਮ ਵੀ ਜ਼ਰੂਰੀ ਆ ਯਾਰ ਹੁਣ, ਕਿਉਂਕਿ ਐਂ ਕੰਮ ਲੋਟ ਜਿਹਾ ਨਹੀਂ ਆਉਂਦਾ। ਇੱਕ ਵਾਰੀ ਬੈਠਣ ਜੋਗਾ ਤਾਂ ਕਰ ਲਈਏ, ਉਦੋਂ ਬਾਅਦ ਚ ਸੁਰਖੀ ਬਿੰਦੀ ਬਾਅਦ ਚ ਲਾਈ ਜਾਵਾਂਗੇ। ਪਹਿਲਾਂ ਆਪਾਂ ਫਰਸ਼ ਲਾ ਕੇ ਗੇਟ ਲੱਗਦੇ ਕਰ ਲਈਏ, ਬਾਕੀ ਕੰਮ ਬਾਅਦ ਚ ਵੀ ਹੋਈ ਜਾਣਗੇ। ਐਂ ਫਿਰ ਹੁਣ ਔਖਾ ਜਿਹਾ ਲੱਗਦਾ ਵਾ, ਧਿਆਨ ਲੋਟ ਨਹੀਂ ਰਹਿੰਦਾ। ਵਜਾ ਦੇ ਟੁਕ ਲੁਕ।
ਓ ਸ਼ਹਿਰ ਚੰਡੀਗੜ੍ਹ ਚੱਲੇ ਆਂ, ਓ ਸ਼ਹਿਰ ਚੰਡੀਗੜ੍ਹ ਚੱਲੇ ਆਂ, ਓ ਲਵਾਂਗੇ ਨਜ਼ਾਰੇ ਰੱਜ ਕੇ ਅਸੀਂ ਕੱਲ੍ਹ। ਵਜਾ ਓਏ। ਮੈਂ ਕੱਲ੍ਹ ਰਾਤੀ 8:15, 8:30 ਘਰੇ ਆਇਆ ਹੋਊਂਗਾ। ਹੁਣ ਹਲੇ ਸਵੇਰ ਦੇ 9:15, 9:30 ਹੋਏ ਆ। ਹੁਣ ਵਾਪਸ ਫੇਰ ਪਿੰਡ ਨੂੰ ਚੱਲੇ ਆ। ਤੇ ਇੱਕ ਗੱਲ ਹੋਰ, ਤੁਸੀਂ ਇਹ ਗੱਲ ਤਾਂ ਬਹੁਤ ਸੁਣੀ ਹੋਊਗੀ ਵੀ ਜਿਹਦੇ ਕੋਲ ਚਾਰ ਪੈਸੇ ਹੁੰਦੇ ਆ, ਉਹਨੂੰ ਸਾਰੀ ਦੁਨੀਆ ਹਾਂਜੀ ਹਾਂਜੀ ਕਹਿੰਦੀ ਹੈ। ਇੱਕ ਗੱਲ ਹੋਰ ਵੀ ਹੁੰਦੀ ਆ, ਜਿਹਦੇ ਕੋਲ ਚਾਰ ਪੈਸੇ ਹੁੰਦੇ ਆ ਨਾ, ਉਹਨੂੰ ਕਦੇ ਕੋਈ ਲਾਂਭਾ ਵੀ ਨਹੀਂ ਦਿੰਦਾ ਹੁੰਦਾ। ਉਹ ਤੋਂ ਕਦੇ ਕਿਸੇ ਨੂੰ ਕੋਈ ਸ਼ਿਕਾਇਤ ਵੀ ਨਹੀਂ ਹੁੰਦੀ, ਚਾਹੇ ਉਹ ਲੱਖ ਗਲਤੀਆਂ ਕਰੀ ਜਾਵੇ, ਉਹਨੂੰ ਕਦੇ ਕੋਈ ਕੁਝ ਕਹਿੰਦਾ ਵੀ ਨਹੀਂ ਹੁੰਦਾ, ਹੈ ਨਾ? ਹਾਂ। ਜਿਹਦੇ ਕੋਲ ਚਾਰ ਪੈਸੇ ਨਹੀਂ ਹੁੰਦੇ ਬਾਈ, ਉਸੇ ਸਾਰੀ ਦਿਹਾੜੀ ਛਿੱਤਰ ਹੀ ਪੈਂਦੇ ਆ, ਕਦੇ ਇੱਧਰੋਂ ਕਦੇ ਉੱਧਰੋਂ। ਤੂੰ ਬੱਚੀ ਜਾਨਾ।
ਰਣਸ਼ੇਰ, ਡੈਡਾ ਨੂੰ ਚਾਬੀ ਦੇ ਪੁੱਤ। ਚੱਲ ਦੇ। Good job.
ਹੁਣ ਦੇਖਿਓ, ਜਦੀ ਫੜ ਲੈਂਦਾ।
ਠੀਕ ਆ, ਫਿਰ ਮੈਂ ਕੋਕੋ ਮੈਲਨ ਦੇਖਦੀ ਆ ਜਾ ਕੇ, ਮੈਂ ਵੀਲਜ਼ ਔਨ the ਬੱਸ ਦੇਖਦੀ ਆ। ਬਾਏ। ਚਾਬੀ ਲਿਆ ਡੈਡਾ ਨੂੰ।
ਚਾਬੀ ਦੇ ਦੇ।
ਲਿਆ ਡੈਡਾ ਨੂੰ ਚਾਬੀ ਦੇ ਦੇ ਪੁੱਤ। ਦੇ ਦੇ।
ਹੁਣ ਇਹਨੂੰ ਪਤਾ ਵਾ ਵੀ ਮੈਂ ਚੱਲਿਆ ਵਾਂ, ਬਸ ਚੌਂਕੀਦਾਰੀ ਕਰ ਰਿਹਾ ਉਰੇ ਖੜਾ। ਦੇਈਂ ਚਾਬੀ।
ਚਾਬੀ ਦੀ ਚੌਂਕੀਦਾਰੀ ਨਹੀਂ ਛੱਡਣੀ ਅਸੀਂ। ਆਹ ਦੇਖ ਲਾ, ਇਹ ਟੁੱਟ ਜੂ, ਮੁੜ ਕੇ ਗੱਡੀ ਵੀ ਨਹੀਂ ਚੱਲਣੀ।
ਚੰਗਾ, ਬਾਏ ਬਾਏ ਬਾਏ।
ਆਏਂ ਕਰਦੇ ਰਣਸ਼ੇਰ, ਰਣਸ਼ੇਰ, ਆਏਂ ਕਰਦੇ, ਆਏਂ ਕਰਦੇ, ਆਏਂ ਕਰਦੇ।
ਯੋ ਯੋ।
ਯੇ ਯੇ।
ਚਲ ਪੁੱਤ, ਮੈਂ ਲੇਟ ਹੋਣਾ, ਮਿਸਤਰੀ ਉਡੀਕਦੇ ਖੜੇ ਯਾਰ। ਤੁਸੀਂ ਵੀ ਸੋਚਦੇ ਹੋਵੋਗੇ ਕਿ ਕਈ ਵਾਰੀ ਮੈਂ ਕਿਹੋ ਜਿਹੀਆਂ ਕਿਹੋ ਜਿਹੀਆਂ ਗੱਲਾਂ ਕਰਦਾ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਤਾਂ ਹੈ ਨਹੀਂ ਸੀ, ਪਰ ਜ਼ਿੰਦਗੀ ਦਾ ਬਹੁਤ ਹੀ ਮਾੜਾ ਟਾਈਮ ਚੱਲ ਰਿਹਾ। ਇੱਕ ਵੀਡੀਓ ਵੀਡੀਓ ਹੁੰਦੀ ਆ ਜਿਹਦੇ ਵਿੱਚ ਮੈਂ, ਪਵਨ, ਅਸੀਂ ਹੱਸ ਖੇਡ ਕੇ ਗੱਲਾਂ ਕਰਦੇ ਆਂ। ਬਾਕੀ ਅਸਲ ਜ਼ਿੰਦਗੀ 'ਚ ਤਾਂ ਬਈ ਬੈਂਡ ਵੱਜੀ ਪਈ ਆ ਹੁਣ। ਪਰ ਕੰਮ ਕਰਨਾ ਵੀ ਜ਼ਰੂਰੀ ਆ। ਜੇ ਇੱਥੇ ਹੱਸ ਹੱਸ ਕੰਮ ਕਰਾਂਗੇ ਤਾਂ ਹੀ ਰੋਟੀ ਜੋਗਾ ਹੋਊਗਾ, ਨਹੀਂ ਤਾਂ ਬਹੁਤ ਔਖਾ ਬਈ। ਕੋਈ ਨਾ, ਕਹਿੰਦੇ ਆ ਨਾ ਕੰਮ ਤਾਂ ਔਖਾ, ਪਰ ਕਰਾਂਗੇ ਜ਼ਰੂਰ।
ਹੁਣ ਇਹਨੂੰ ਅੰਦਰ ਲੌਬੀ 'ਚ ਲਿਆ ਕੇ ਖੇਡ ਪਾਇਆ ਵਾ, ਹੁਣ ਇੱਥੇ ਖੇਡੂਗਾ, ਉਦੋਂ ਤੱਕ ਪਿੰਦਰ ਚਲੇ ਜਾਣਗੇ, ਨਹੀਂ ਤਾਂ ਬਸ ਇਹਨੇ ਰੋਣਾ ਹੀ ਸੀਗਾ ਵੀ ਹਾਂ ਹਾਂ, ਮੈਂ ਡੈਡਾ ਦੇ ਨਾਲ ਹੀ ਜਾਣਾ। ਟਰੈਕਟਰ ਕਿੱਥੇ ਆ ਤੇਰਾ? ਟੇਕਾ ਕਿੱਥੇ ਖਾਈ? ਟੇਕਾ ਖਾਈ ਮੈਨੂੰ ਆਪਦਾ। ਓ ਵਾਓ, ਕਿੰਨਾ ਸੋਹਣਾ ਟਰੈਕਟਰ ਸੀ। ਕਿਹਦਾ ਸੀ ਇਹ? ਮੰਮਾ ਦਾ ਨਹੀਂ, ਰਣਸ਼ੇਰ ਦਾ ਸੀਗਾ। ਹਾਂ, ਡੈਡਾ ਦਾ, ਹਾਂ, ਡੈਡਾ ਦਾ ਕਹਿ ਸਕਦਾ। ਉਹ ਫੁੱਟਬਾਲ ਇਹਨੂੰ ਬਹੁਤ ਪਿਆਰੀ ਆ, ਉਹਦੇ ਨਾਲ ਬਹੁਤ ਖੇਡਦਾ ਵਾ। ਤੇਰੀ ਫੁੱਟਬਾਲ ਕਿੱਥੇ ਆ? ਜਾ ਲੈ ਕੇ ਆ ਬਾਲ ਚੱਕ ਕੇ। ਉੱਠ ਚੱਲ, ਬਾਲ ਲੈ ਕੇ ਆ। ਲੈ ਕੇ ਆ। ਨਹੀਂ, ਨਹੀਂ।
ਵੈਸੇ ਇੱਕ ਗੱਲ ਆ, ਬਰਬਰੀ ਵਾਲੀ ਟੀ-ਸ਼ਰਟ ਕਿਵੇਂ ਆ? ਬਰਬਰੀ ਤਾਂ ਬੈਲਟ ਤੇ ਓਹਲੇ ਰਹਿ ਗਿਆ ਮੈਨੂੰ ਲੱਗਦਾ। ਇਹ ਉਧਰੇ ਮੋਹਾਲੀਓਂ ਲੈ ਆਇਆ ਸੀ 1000 ਰੁਪਏ ਦੀ। ਹੁਣ ਤਾਂ ਬਰਬਰੀ ਜੋਗੇ ਆਪਾਂ ਹੈ ਨਹੀਂ ਹਲੇ, ਨਕਲੀ ਪਾ ਲਈਏ। ਹੁਣ ਤੱਕ ਚੈਨਲ ਬੰਨੇ ਗਏ, ਤਾਰਾਂ ਪੈ ਗਈਆਂ, ਅੱਜ ਆ ਜਾਲੀ ਲੱਗਣੀ ਆ। ਹੁਣ ਦੇਖਦੇ ਆਂ ਗਾਹਾਂ ਕੀ ਪ੍ਰੋਜੈਕਟ ਬਣਦਾ। ਹੁਣ ਤਾਂ ਤਾਰਾਂ ਦੀ ਪੂਰੀ ਗੰਦਲ ਪਈ ਪਈ ਹੈ। 13 ਦੂਣਾ 26। ਹਾਂ, ਘਰੇ ਡਾਊਨ ਸੀਲਿੰਗ ਵਾਲੇ ਆਪਦਾ ਕੰਮ ਕਰੀ ਜਾਂਦੇ ਆ। ਮੈਂ ਮਾੜਾ ਜਿਹਾ ਮਲੌਦ ਆਇਆ ਸੀ ਥੋੜੇ ਦਿਨ ਪਹਿਲਾਂ, ਬਿਜਲੀ ਦਾ ਸਮਾਨ ਲੈ ਕੇ ਆਇਆ ਸੀ, ਉਧਾਰਾ ਲੈ ਕੇ ਆਇਆ ਸੀ, ਪਰਚੀ ਵੀ ਨਹੀਂ ਸੀ ਬਣਵਾਈ। ਅੱਜ ਹੁਣ ਪਰਚੀ ਬਣਵਾਉਣ ਆਇਆ ਸੀ। ਅੱਜ ਬਾਈ ਆਪ ਦੁਕਾਨ ਤੇ ਹੈ ਨਹੀਂ। ਮੈਨੂੰ ਐਂ ਹੁੰਦਾ ਵੀ ਜਦੋਂ ਆਪਾਂ ਸਮਾਨ ਉਧਾਰਾ ਲੈ ਆਈਏ ਨਾ, ਟਾਈਮ 'ਚ ਨਾਲ ਉਧਾਰ ਚੁੱਕਤਾ ਕਰ ਦਈਏ, ਨਹੀਂ ਫਿਰ ਇਕੱਠਾ ਜਿਹਾ ਉਧਾਰ ਜਦੋਂ ਬਾਹਲਾ ਹੋ ਜਾਂਦਾ ਨਾ, ਫਿਰ ਦਿਮਾਗ ਤੇ ਟੈਨਸ਼ਨ ਹੋ ਜਾਂਦੀ ਆ। ਹੁਣ ਵੈਸੇ ਵੀ ਚਾਰ ਪੈਸੇ ਕਣਕ ਵਾਲੇ ਆਏ ਹੋਏ ਆ, ਟਾਈਮ ਨਾਲ ਲਾ ਦਈਏ ਠੀਕ ਆ, ਨਹੀਂ ਫਿਰ ਫਰਨ ਹੋ ਜਾਣੇ ਆ। ਚਲੋ ਬਾਕੀ ਸਭ ਬੜੀਆ ਹੈ। ਜੱਟਾਂ ਦਾ ਹੁਣ ਇਹ ਉਹ ਟਾਈਮ ਹੁੰਦਾ ਵਾ ਜਦੋਂ ਉਧਾਰ ਲਾਉਣੇ ਹੁੰਦੇ ਆ ਜਾਂ ਵਿਆਜ ਭਰਨੇ ਹੁੰਦੇ ਆ। ਇਹ ਤੋਂ ਬਾਅਦ ਚ ਅਸੀਂ ਜਾਣਾ ਸਿਆੜ ਬੈਂਕ 'ਚ, ਉੱਥੇ ਲਿਮਟ ਦਾ ਵਿਆਜ ਭਰ ਕੇ ਆਉਣਾ। ਹਰਪਿੰਦਰ ਦਾ ATM ਗਿਆ ਹੋਇਆ। ਐਂ ਚੱਲਦੀ ਹੈ ਜ਼ਿੰਦਗੀ ਯਾਰ, ਜ਼ਿੰਦਗੀ ਸੌਖੀ ਨਹੀਂ ਹੈਗੀ। ਕਹਿਣ ਨੂੰ ਦੇਖਣ ਨੂੰ ਕਈ ਵਾਰੀ ਲੱਗਦਾ ਹੁੰਦਾ ਕਿ ਬੜੀ ਘੈਂਟ ਆ, ਪਰ ਅੰਦਰੋਂ ਸਾਰੀ ਖੋਖਲੀ ਹੁੰਦੀ ਆ।
ਟਾਈਮ 12:15 ਹੋ ਗਏ। ਰਣਸ਼ੇਰ ਦੀ ਡੇਲੀ ਦੀ ਇਹ ਪੱਕੀ ਰੁਟੀਨ ਆ ਵੀ ਇਹਨੇ 12-1 ਵਜੇ ਨੂੰ ਖੇਡ ਖੂਡ ਕੇ ਐਨ ਪੂਰਾ ਥੱਕ ਜਾਣਾ, ਫਿਰ ਇਹਨੇ ਰੋਟੀ ਖਾਣੀ ਆ, ਨਹਾ ਕੇ ਆਪਦਾ ਸੌਣ ਦੀ ਕਰਨੀ ਆ। ਰਣਸ਼ੇਰ, ਨਹੀਂ ਨਹੀਂ ਕਰ ਲੈ ਪੁੱਤ। ਹਾਂ, ਟੱਬ 'ਚ ਬਹਿਣ ਦਾ ਇੰਨਾ ਕੁ ਸ਼ੌਕੀਨ ਆ ਨਾ, ਪਾਣੀ ਵਾਲੇ 'ਚ ਨਿਕਲਦਾ ਨਹੀਂ ਹੈਗਾ, ਮਸਾਂ ਕੱਢਣਾ ਪੈਂਦਾ। ਪਰ ਹੁਣ ਆਹ 2 ਕੁ ਦਿਨ ਦਾ ਜਿੱਦਣ ਦਾ ਮੌਸਮ ਚੇਂਜ ਹੋਇਆ ਥੋੜੀ ਜਿਹੀ ਨਾ, ਫਿਰ ਵੀ ਫਰਕ ਪਿਆ ਹੋਇਆ, ਗਰਮੀ ਦਾ ਹੈ ਨਹੀਂ ਹੁੰਦਾ, ਪੱਖੇ ਥੱਲੇ ਵੀ ਆਪ ਨੂੰ ਵੀ ਠੰਡ ਲੱਗਦੀ ਆ। ਉਦਣ ਦਾ ਨਿਕਲਿਆ ਉਹਦਾ ਨਹੀਂ, ਟੱਬ ਚੋਂ ਨਹੀਂ ਨਿਕਲਦਾ। ਹੁਣ ਇਹਦੇ ਲਈ ਉਹ ਲੈ ਕੇ ਆਉਣਾ ਟੱਬ, ਜਿਹੜਾ ਹਵਾ ਵਾਲਾ ਟੱਬ ਨਹੀਂ ਹੁੰਦਾ, ਉਹ ਲਿਆਵਾਂਗੇ, ਫਿਰ ਉਹਦੇ 'ਚ ਖੇਡ ਲਿਆ ਕਰੂਗਾ। ਨਹੀਂ ਨਹੀਂ ਕਰਨੀ ਆ। ਹਾਂ, ਚਲੋ ਫਿਰ ਚੱਲੀਏ। ਚਲੋ ਬਈ। ਪਾਣੀ ਪੀਂਦਾ ਸੀ? ਓਕੇ, ਚੱਲ ਪੀ ਲਾ। ਇਹਨੇ ਹਲੇ ਰੋਟੀ ਖਾਧੀ ਨੂੰ 10-15 ਕੁ ਮਿੰਟ ਹੀ ਹੋਇਆ। ਮੈਂ ਕਿਹਾ ਥੋੜਾ ਕੁ ਟਾਈਮ ਬੈਠ ਜੂਗਾ, ਚੱਲ 10 ਕੁ ਮਿੰਟ ਟੀਵੀ ਦੇਖ ਲੂਗਾ ਤੇ ਫਿਰ ਸਹੀ ਹੁੰਦਾ। ਕਹਿੰਦੇ ਹੁੰਦੇ ਆ ਰੋਟੀ ਖਾ ਕੇ ਜਦੀ ਨਹਾਉਣਾ ਨਹੀਂ ਚਾਹੀਦਾ, ਹੈਨਾ ਪੁੱਤ? ਆ ਕਿੱਥੋਂ ਸਿੱਖਿਆ? ਯੋ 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 ਕਰਦੇ ਕਰਦੇ। ਆਹ ਨਾਲੇ ਕਰਤਾ ਨਾਲੇ ਕਰਨਾ ਨਹੀਂ। ਟੁਕਲੁਕ ਕਿੱਥੇ ਆ? ਹਾਂ, ਚਲੋ ਵੀ ਇਹਨੂੰ ਪਹਿਲਾਂ ਨਮਾ ਕੇ ਇਹਨੂੰ ਸੁਲਾ ਦਈਏ, ਬਾਕੀ ਜਿਹੜੇ ਕੰਮ ਕਾਰ ਕਰਨੇ ਆ ਫਿਰ ਕਰਦੇ ਆ।
ਜਦੋਂ ਆਪਾਂ ਕੋਈ ਵੀ ਕੰਮ ਪਹਿਲੀ ਵਾਰੀ ਕਰਨਾ ਹੁੰਦਾ, ਆਪਣੇ ਮਨ 'ਚ ਇੱਕ ਸਵਾਲ ਆਪ ਹੀ ਜ਼ਰੂਰ ਆਉਂਦਾ ਹੁੰਦਾ ਕਿ ਯਾਰ ਮੈਂ ਤਾਂ ਕਦੇ ਆਹ ਕੰਮ ਕੀਤਾ ਹੀ ਨਹੀਂ, ਮੈਨੂੰ ਤਾਂ ਕੋਈ ਨੌਲੇਜ ਹੀ ਨਹੀਂ, ਮੈਂ ਇਹ ਕੰਮ ਕਿਵੇਂ ਕਰੂੰਗਾ। ਪਰ ਜਿਵੇਂ ਜਿਵੇਂ ਆਪਾਂ ਉਹ ਕੰਮ ਸ਼ੁਰੂ ਕਰਦੇ ਜਾਂਦੇ ਹਾਂ, ਆਪਾਂ ਨੂੰ ਕਈ ਰਾਹ ਖੁੱਲ੍ਹਦੇ ਜਾਂਦੇ ਆ। ਜਿਵੇਂ ਅੱਜ ਐਗਜ਼ਾਮਪਲ ਦੇਵਾਂ, ਮੈਂ ਲੱਕੜ ਖਰੀਦਣੀ ਆ। ਮੈਨੂੰ ਕੱਲ੍ਹ ਤੱਕ ਕੁਛ ਨਹੀਂ ਸੀ ਪਤਾ ਕਿ ਕਿਹੜੀ ਲੱਕੜ ਹੁੰਦੀ ਆ, ਕਿਹੜੀ ਵਧੀਆ, ਕਿਹੜੀ ਨਹੀਂ ਵਧੀਆ। ਇੱਕੋ ਹੀ ਲੱਕੜ ਦਾ ਨਾਂ ਪਤਾ ਸੀਗਾ, ਸਾਗਵਾਨ ਦੀ ਲੱਕੜ। ਪਰ ਅੱਜ ਦੋ ਤਿੰਨ ਲੱਕੜਾਂ ਦੇ ਨਾਂ ਹੋਰ ਪਤਾ ਨੇ, ਯੈਲੋ ਮੋਰਿੰਡੀ, ਰਾਹੂ ਚਾਪ। ਰਾਹੂ ਚਾਪ ਲੱਕੜ ਕਹਿੰਦੇ ਬਹੁਤ ਵਧੀਆ, ਉਹਨੂੰ ਸਿਉਂਕ ਨਹੀਂ ਲੱਗਦੀ। ਹੁਣ ਇਹ ਤੋਂ ਬਾਅਦ 'ਚ ਮੈਂ ਤੇ ਹਰਪਿੰਦਰ ਨੇ ਮੰਡੀ ਅਹਿਮਦਗੜ੍ਹ ਜਾਣਾ ਵਾ ਜਾਂ ਦੋਰਾਹੇ ਜਾਵਾਂਗੇ ਲੱਕੜ ਦੇਖਣ। ਜੇ ਵਧੀਆ ਲੱਗੀ ਅੱਜ ਹੀ ਲੈ ਆਵਾਂਗੇ। ਹੁਣ ਮੈਂ ਉਹ ਖੂੰਜੇ ਖੜ੍ਹ ਕੇ ਵੀਡੀਓ ਬਣਾ ਕੇ ਆਇਆ, ਇੱਥੇ ਖੜ੍ਹ ਕੇ ਵੀਡੀਓ ਬਣਾ ਲਈ, ਵਿੱਚ ਵਿੱਚ ਇੰਨੀ ਹਵਾ ਤੇਜ਼ ਆਉਂਦੀ ਆ, ਸਾਰੀ ਆਵਾਜ਼ ਹੀ ਖਰਾਬ ਹੋ ਜਾਂਦੀ ਆ। ਦੁਬਾਰਾ ਟੇਕ ਲਿਆ ਸੀ। ਡਾਊਨ ਸੀਲਿੰਗ ਵਾਲੇ ਕੰਮ ਨੂੰ ਵੀ ਬਹੁਤ ਟਾਈਮ ਲੱਗਦਾ। ਉਹਨਾਂ ਨੂੰ ਸਵੇਰ ਤੋਂ ਦੁਪਹਿਰ ਹੋ ਗਈ, ਦੁਪਹਿਰ ਦੇ 2:45 ਹੋ ਗਏ, ਹਲੇ ਤੱਕ ਇੱਕ ਪਾਸੇ ਐ ਜਾਲੀ ਘੁੰਮੀ ਆ, ਜਿਹੜੀ ਛੱਤ ਤਾਂਹ ਜਿਹੇ ਨੂੰ ਚੱਕਣੀ ਆ, ਮਤਲਬ ਡਿਜ਼ਾਈਨ 'ਚ ਬਹੁਤ ਟਾਈਮ ਲੱਗੂ ਇਹਨੂੰ ਵੀ।
ਜਿਵੇਂ ਹੀ ਸ਼ਾਮ ਦੇ 5:30 6 ਵੱਜਦੇ ਆ ਨਾ, ਰਣਸ਼ੇਰ ਨੇ ਰੌਲਾ ਪਾ ਲੈਣਾ ਵਾ। ਪਿੰਦਰ ਉਧਰ ਬਾਹਰ ਐਕਸਰਸਾਈਜ਼ ਕਰਦੇ ਹੁੰਦੇ ਆ ਨਾ, ਇਹਨੇ ਇਹ ਕਰੀ ਜਾਣਾ, ਬਾਹਰ ਬਾਹਰ ਬਾਹਰ। ਕਿੱਥੇ ਜਾਣਾ, ਕਿੱਥੇ ਜਾਣਾ ਰਣਸ਼ੇਰ ਨੇ? ਹਲੇ ਪੁੱਤ ਧੁੱਪ ਆ ਉਧਰ, ਉਧਰਲੇ ਵਿਹੜੇ 'ਚ ਹਲੇ ਧੁੱਪ ਆ, ਇੱਧਰਲੇ 'ਚ ਖੇਡ ਲੈ, ਇੱਧਰਲੇ 'ਚ ਚੱਲ, ਆ ਜਾ। ਕਿੱਧਰ ਜਾਣਾ? ਇੱਧਰ ਹੀ ਜਾਣਾ। ਇੱਧਰ ਧੁੱਪ ਆ, ਆਪਾਂ ਬਾਅਦ ਚੋਂ ਚੱਲਾਂਗੇ। ਹੁਣ ਆਪਾਂ ਉਧਰਲੇ ਵਿਹੜੇ 'ਚ ਖੇਡਦੇ ਆ। ਆ ਜਾ, ਬਾਏ, ਮੰਮਾ ਤੇ ਚੱਲੇ। ਬਾਏ ਬਾਏ। ਆ ਜਾ, ਆ ਜਾ, ਆ ਜਾ, ਹੱਥ ਫੜਾ ਦੇ ਮੰਮਾ ਨੂੰ। ਆ ਜਾ, ਆ ਜਾ ਬਈ, ਯਾ ਚੱਲ ਖੇਡ ਲਾ।
ਅੱਜ ਜਿਹੜੀ ਲੱਕੜ ਚੱਕਣ ਲੱਗੇ ਹੋਏ ਆ, ਇਹ ਹੈਗੀ ਆ ਰਾਹੂ ਚਾਂਪ ਤੇ ਇੱਧਰ ਆ ਮਗਰ ਪਈ ਆ ਸਾਗਵਾਨ। ਇਹ ਹੈਗੀ ਆ ਸਾਗਵਾਨ, ਆਪਾਂ ਅੱਧੀ ਲਈ ਆ ਸਾਗਵਾਨ ਤੇ ਅੱਧੀ ਲਈ ਆ ਰਾਹੂ ਚਾਂਪ। ਮੈਂ ਕਾਫੀ ਜਣਿਆਂ ਦੇ ਮੂੰਹੋਂ ਸੁਣਿਆ ਕਿ ਰਾਹੂ ਚਾਂਪ ਹੋ ਗਈ, ਸਾਗਵਾਨ ਹੋ ਗਈ, ਇਹ ਲੱਕੜਾਂ ਨੂੰ ਸਿਉਂਕ ਨਹੀਂ ਲੱਗਦੀ। ਦੁਕਾਨ ਤੋਂ ਹੁਣ ਆਰੇ ਤੇ ਆ ਗਏ, ਹੁਣ ਲੱਕੜ ਚਰਾ ਕੇ ਫਿਰ ਆਪਾਂ ਮੋਮਨਾਬਾਦ ਛੱਡ ਕੇ ਆਵਾਂਗੇ। ਪੰਧੇਰ ਖੇੜੀ ਤਾਂ ਆਪਣੇ ਥਾਂ ਹੈ ਨਹੀਂ, ਮੋਮਨਾਬਾਦ ਸਿਮਰਨ ਦੇ ਸ਼ੈੱਡ ਥੱਲੇ ਲਾ ਦਾਂਗੇ।
ਜੇ ਤੁਸੀਂ ਲੈਣ ਵੀ ਚਲੇ ਜਾਂਦੇ ਕਿਤੇ, ਮੈਂ ਤੁਹਾਨੂੰ ਐਨ ਨਿਸ਼ਾਨੀ ਰੱਖ ਕੇ ਤੋਰਦਾ ਫਿਰ।
ਇਹ ਹਰੀ ਨਿਕਲਣੀ ਚਾਹੀਦੀ ਆ।
ਹਾਂ, ਹਰੀ ਨਿਕਲੂਗੀ, ਹਰੀ ਟੱਕਰੂ ਰੰਗ ਤੇ ਇਹਦੇ ਹਮੇਸ਼ਾ। ਇਹਦੇ ਜਿਹੜੇ ਸਾਗਵਾਨ ਹੁੰਦੇ, ਇਹਦੇ ਰੈੱਡ ਰੰਗ ਹੁੰਦਾ ਟੱਕ ਦਾ। ਇਹਦਾ ਆ ਰੇਸ਼ਾ ਗਿਆ। ਇਹ ਰੇਸ਼ਾ ਬਰੀਕ ਹੁੰਦਾ, ਇਹ ਘੁੰਮਦੀ ਘੰਮਦੀ ਨਹੀਂ ਹੁੰਦੀ।
ਇਹ ਤੇ ਰੇਸ਼ਾ ਮੋਟਾ ਹੁੰਦਾ ਵਾ, ਇਹ ਘੁੰਮਦੀ ਵੱਧ ਹੁੰਦੀ ਆ।
ਹਰਪਿੰਦਰਾ ਪੂਰਾ ਸਕੀਮੀ ਆ, ਆਰੇ ਦੇ ਕੋਲ ਨੂੰ ਵੀ ਨਹੀਂ ਆਇਆ ਵੀ ਗਰਦਾ ਪਊ, ਨਹਾ ਕੇ ਆਇਆ ਸੀ। ਮੈਂ ਮੰਡੀ ਅਹਿਮਦਗੜ੍ਹ ਨੂੰ ਕੀ ਗਿਆ, ਮੈਨੂੰ ਲੱਗਦਾ ਮੇਰੇ ਮਗਰ ਹੀ ਡਾਊਨ ਸੀਲਿੰਗ ਵਾਲੇ ਚਲੇ ਗਏ। ਇਹ ਵੀ ਨਾ ਜਦ ਤੱਕ ਕੋਲੇ ਖੜੇ ਰਹੋ ਫਿਰ ਖੜੇ ਰਹਿੰਦੇ ਆ, ਜੇ ਮਾੜਾ ਮੋਟਾ ਸਾਈਡ ਤੇ ਹੋ ਜਾਓ ਜਦੇ ਹੀ ਨਿਕਲ ਜਾਂਦੇ ਆ। ਵੈਸੇ ਆਪਣਾ ਠੇਕੇ ਦੀ ਕੰਮ ਆ, ਚੱਕਰ ਤਾਂ ਕੋਈ ਨਹੀਂ, ਪਰ ਆਏਂ ਆ ਕਿ ਜਿੰਨਾ ਛੇਤੀ ਹੋ ਜਾਏ ਤਾਂ ਵਧੀਆ, ਨਹੀਂ ਫਿਰ ਟਾਈਮ ਉਨਾ ਹੀ ਵੱਧ ਲੱਗੀ ਜਾਂਦਾ। ਜਿੰਨੀ ਕੁ ਜਾਲੀ ਪਹਿਲਾਂ ਲਾਈ ਸੀਗੀ ਇੱਥੇ ਤੇ ਸਾਈਡ ਤੇ ਐਂ ਘੁਮਾਈ ਸੀ, ਉੱਥੇ ਹੀ ਖੜਾ ਕੰਮ ਹਲੇ। ਚਲੋ। ਮੈਨੂੰ ਪਿਛਲੇ 2 ਦਿਨ ਹੋ ਗਏ, ਮੈਂ ਰੋਜ਼ ਸਵੇਰੇ ਚਲੇ ਜਾਣਾ, ਸ਼ਾਮ ਨੂੰ ਘਰੇ ਆਉਣਾ। ਅੱਜ ਜਦੋਂ ਮੈਂ ਘਰੇ ਆਇਆ, ਇਹਦੇ ਰਿਐਕਸ਼ਨ ਦੇਖਣ ਵਾਲੇ ਸੀਗੇ। ਉਦੋਂ ਮੈਂ ਕੈਮਰਾ ਨਹੀਂ ਔਨ ਕੀਤਾ। ਇੰਨਾ ਮਿਸ ਕੀਤਾ ਸੀ ਮੈਨੂੰ।
ਤੇ ਜੱਦੇ ਆਏ ਨੇ, ਜੱਦੇ ਉਹਨਾਂ ਦੀ ਗੋਦੀ ਚੋਂ ਨਹੀਂ ਨਿਕਲ ਰਿਹਾ ਹੈਗਾ। ਹਾਂ, ਕਹਿੰਦੇ ਮੰਮਾ ਗੱਲ ਸਹੀ ਕਹੀ।
ਹੱਸ ਦੇ।
ਗਧਾ। ਤੂੰ ਕਿਹਦਾ ਪੁੱਤ ਆ?
ਮੰਮਾ।
ਓ ਵਾਓ। ਕਦੇ ਨਹੀਂ ਕਹਿੰਦਾ ਕੱਲੀ ਮੰਮਾ, ਜਦੀ 2 ਮਿੰਟ ਬਾਅਦ ਕਹਿੰਦੂ ਜੇਜਾ। ਕੀ ਖਾਂਦਾ ਸੀ ਇਹ? ਬੇਬੂ ਆ ਇਹ, ਬੇਬੂ।
ਖਾ ਲਾ।
ਜਿਹੜਾ ਤੋੜ ਕੇ ਲਿਆਂਦਾ ਸੀ ਨਿੰਬੂ, ਖਾ ਲਾ। ਖਾਣਾ ਵੀ ਆ।
ਡੈਡਾ ਨੂੰ ਖਵਾਈਂ।
ਡੈਡਾ ਨੂੰ ਖਿਲਾ ਦੇ। ਵੱਡੀ ਸਾਰੀ ਦੰਦੀ ਵੱਢ। ਗਧਾ।
ਇੱਕ ਜਨਰਲ ਨੌਲੇਜ ਦੀ ਗੱਲ, ਪਿਛਲੇ ਕਾਫੀ ਟਾਈਮ ਤੋਂ ਰਾਹੂ ਚਾਪ ਲੱਕੜ ਬੰਦ ਆ ਸਾਡੇ ਲਈ, ਮਤਲਬ ਆ ਨਹੀਂ ਸੀ ਰਹੀ। ਲੁਧਿਆਣਾ ਹੋ ਗਿਆ, ਮੰਡੀ ਅਹਿਮਦਗੜ੍ਹ ਹੋ ਗਿਆ, ਦੋਰਾਹਾ ਹੋ ਗਿਆ, ਤੇ ਹੁਣ ਇਹ 2 ਸਾਲਾਂ ਬਾਅਦ ਆਈ ਆ। ਸ਼ਾਇਦ ਕਈ ਜਣਿਆਂ ਨੂੰ, ਜਿਨ੍ਹਾਂ ਨੂੰ ਲੱਕੜ ਦੀ ਨੌਲੇਜ ਹੁੰਦੀ ਆ, ਉਹਨਾਂ ਨੂੰ ਲੱਗੂਗਾ ਵੀ ਇਹ ਲੱਕੜ ਤਾਂ ਹੁਣ ਪਿਛਲੇ 2 ਸਾਲਾਂ ਤੋਂ ਆ ਨਹੀਂ ਸੀ ਰਹੀ, ਮਤਲਬ ਸਾਡੇ ਏਰੀਏ 'ਚ, ਵੀ ਇਹਨਾਂ ਨੂੰ ਕਿਵੇਂ ਮਿਲ ਗਈ। ਬਈ ਮੰਡੀ ਇਹ ਲੱਕੜ ਮਿਲ ਰਹੀ ਆ। ਜੇ ਕਿਸੇ ਨੇ ਦੁਕਾਨ ਦਾ ਨਾਮ ਪੁੱਛਣਾ ਆਇਆ ਤਾਂ ਕਮੈਂਟ ਕਰ ਦਿਓ, ਨਹੀਂ ਮੰਡੀ ਦਾਣਾ ਮੰਡੀ 'ਚ ਕਰਮਚੰਦ ਦੁਕਾਨ ਆ, ਦੁਕਾਨ ਦਾ ਨਾਮ ਆ, ਉੱਥੇ ਲੱਕੜ ਮਿਲ ਰਹੀ ਆ, ਹੈ ਪਰ ਥੋੜ੍ਹੀ ਕੁਆਂਟਿਟੀ 'ਚ ਹੀ ਆ। ਤੇ ਬਾਕੀ ਮੈਂ ਸੁਣਿਆ ਸੀਗਾ ਤੇ ਵੀ ਇਹ ਲੱਕੜ ਨੂੰ ਸਿਉਂਕ ਨਹੀਂ ਲੱਗਦੀ। ਬਾਕੀ ਪਤਾ ਲੱਗ ਜੂਗਾ ਆਉਣ ਵਾਲੇ ਟਾਈਮ 'ਚ, 10-12 ਸਾਲ ਸਾਡੇ ਨਾਲ ਜੁੜੇ ਰਹੋ, ਫਿਰ ਤੈਨੂੰ ਪਤਾ ਲੱਗ ਜੂ ਵੀ ਲੱਕੜ ਨੂੰ ਸਿਉਂਕ ਲੱਗਦੀ ਆ ਕਿ ਨਹੀਂ ਲੱਗਦੀ। ਬਾਕੀ ਆਪਾਂ ਦੋਨੇ ਲੱਕੜਾਂ ਬੈਸਟ ਲੈਣ ਦੀ ਕੋਸ਼ਿਸ਼ ਕੀਤੀ ਆ, ਤੇ ਬਾਕੀ ਦੇਖੋ, ਬਾਕੀ ਉਹ ਰੱਬ ਨੂੰ ਮਨਜ਼ੂਰ ਕੀ ਲੱਕੜ ਨਾਲ ਹੋਣਾ ਵਾ। ਤੇ ਬਾਕੀ ਹੁਣ ਆਪਾਂ ਐਂ ਕਰਦੇ ਆਂ, ਆਹ ਵੀਡੀਓ ਕਰਦੇ ਆਂ ਇੱਥੇ ਹੀ ਐਂਡ। ਜੇ ਵੀਡੀਓ ਵਧੀਆ ਲੱਗੀ ਹੋਈ ਕਿਸੇ ਵੀ ਰੀਜ਼ਨ ਕਰਕੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਚੰਗਾ ਜੀ, bye bye, tata, take care.